ਪ੍ਰਭੂ, ਤੁਸੀਂ ਸਾਨੂੰ ਇਸ ਸਾਲ ਵਧਾਉਣ ਜਾ ਰਹੇ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ। ਮੇਰੇ ਪ੍ਰਭੂ, ਤੁਸੀਂ ਸਾਡੇ ਵਾੜੇ ਦੇ ਉੱਤੇ ਬਰਕਤ ਦਿੱਤੀ, ਅਸੀਂ ਧੰਨਵਾਦ ਕਰਦੇ ਹਾਂ। ਪ੍ਰਭੂ, ਇਹ ਵਾੜਾ ਜਿਹੜਾ ਤੁਹਾਡੀਆਂ ਭੇਡਾਂ ਦਾ ਆ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਇਹਨੂੰ ਦੋ ਗੁਣਾ ਕਰ ਰਹੇ, ਅਸੀਂ ਧੰਨਵਾਦ ਕਰਦੇ ਹਾਂ। ਔਰ ਹਰ ਸਾਲ ਦੁੱਗਣਾ ਹੁੰਦਾ ਜਾਏ ਪ੍ਰਭੂ ਯਿਸੂ ਜੀ ਦੇ ਨਾਮ 'ਚ ਮੇਰੇ ਪ੍ਰਭੂ ਜੀ। ਪ੍ਰਭੂ, ਅਸੀਂ ਧੰਨਵਾਦ ਕਰਦੇ, ਤੁਸੀਂ ਸਾਨੂੰ ਸੱਜੇ ਖੱਬੇ ਨੂੰ ਵਧਾ ਰਹੇ ਆ ਮੇਰੇ ਪ੍ਰਭੂ ਜੀ। ਔਰ ਅਬਰਾਹਮ ਦੀ ਬਰਕਤ ਦੇ ਨਿਆਈਂ ਜਿੱਥੇ ਤੱਕ ਮੇਰੇ ਪ੍ਰਭੂ ਤੁਹਾਡੇ ਲੋਕਾਂ ਦੀ ਨਜ਼ਰ ਜਾਏ, ਉਹ ਜਗ੍ਹਾ ਤੁਸੀਂ ਕਬਜ਼ੇ ਲਈ ਦੇ ਰਹੇ ਆ ਮੇਰੇ ਪ੍ਰਭੂ, ਅਸੀਂ ਧੰਨਵਾਦ ਕਰਦੇ ਮੇਰੇ ਖੁਦਾਵੰਦ ਖੁਦਾ। ਪਿਆਰੇ ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ, ਜੋ ਭੁੱਲਾਂ ਚੁੱਕਾਂ ਸਾਡੇ ਕੋਲ ਪਿਛਲੇ ਵਰ੍ਹੇ ਵਿੱਚ ਹੋਈਆਂ, ਪ੍ਰਭੂ, ਇਸ ਵਰ੍ਹੇ ਵਿੱਚ ਪਾਕ ਰੂਹ ਸਾਡੀ ਅਗਵਾਈ ਕਰੇ ਕਿ ਅਸੀਂ ਉਹਨਾਂ ਭੁੱਲਾਂ ਚੁੱਕਾਂ ਵਿੱਚ ਨਾ ਪਈਏ ਮੇਰੇ ਪ੍ਰਭੂ ਜੀ। ਸਗੋਂ ਮੇਰੇ ਪ੍ਰਭੂ, ਅਸੀਂ ਅੱਗੇ ਤੋਂ ਸੁਧਰੇ ਹੋਏ ਮਨ ਦੇ ਨਾਲ ਸਹੀ ਚਾਲ ਚੱਲ ਸਕੀਏ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਸਾਨੂੰ ਪਵਿੱਤਰ ਆਤਮਾ ਦੀ ਮਦਦ ਦੀ ਬਹੁਤ ਜ਼ਰੂਰਤ ਆ ਮੇਰੇ ਪਿਤਾ ਜੀ। ਆਓ ਪਵਿੱਤਰ ਆਤਮਾ ਜੀ, ਸਾਡੇ ਦਿਲਾਂ ਗੁਰਦਿਆਂ ਤੇ ਰਾਜ ਕਰੋ ਔਰ ਸਾਡੇ ਇੱਕ ਇੱਕ ਕੰਮ ਦੇ ਵਿੱਚ ਅਗਵਾਈ ਕਰਨਾ, ਤਾਂ ਜੋ ਇਸ ਸਾਲ ਦੇ ਵਿੱਚ ਅਸੀਂ ਜੀਵਨ ਦੇ ਉਸ ਮੁਕਟ ਨੂੰ ਪ੍ਰਾਪਤ ਕਰ ਸਕੀਏ ਜਿਹੜਾ ਸਾਡੀ ਜਿੱਤ ਦੇ ਬਾਅਦ ਵਿੱਚ ਠਹਿਰਾਇਆ ਗਿਆ ਹੈ। ਪ੍ਰਭੂ, ਅਸੀਂ ਪ੍ਰਾਰਥਨਾ ਕਰਦੇ, ਇਸ ਵਰ੍ਹੇ ਵਿੱਚ ਅਸੀਂ ਬਹੁਤ ਸਾਰੀਆਂ ਰੂਹਾਂ ਨੂੰ ਜਿੱਤ ਕੇ ਤੁਹਾਡੇ ਨਾਲ ਜੋੜ ਸਕੀਏ ਮੇਰੇ ਪ੍ਰਭੂ ਜੀ। ਔਰ ਪ੍ਰਭੂ, ਇਸ ਵਰ੍ਹੇ ਦੇ ਵਿੱਚ ਅਸੀਂ ਹਰੇਕ ਉਸ ਕੰਮ ਨੂੰ ਪੂਰਾ ਕਰ ਸਕੀਏ ਜਿਹੜਾ ਤੁਸੀਂ ਸਾਡੇ ਲਈ ਠਹਿਰਾਇਆ ਆ ਮੇਰੇ ਪ੍ਰਭੂ। ਪ੍ਰਭੂ, ਆਪਣੇ ਲੋਕਾਂ ਨੂੰ ਹਿੰਮਤ, ਬਲ ਤੇ ਜ਼ੋਰ ਬਖਸ਼ੋ ਮੇਰੇ ਪ੍ਰਭੂ ਜੀ। ਪ੍ਰਭੂ, ਆਪਣੀ ਪਰਜਾ ਨੂੰ ਗਿਆਨ, ਸਮਝ ਤੇ ਪ੍ਰਕਾਸ਼ ਦਾ ਆਤਮਾ ਬਖਸ਼ੋ ਮੇਰੇ ਪ੍ਰਭੂ ਜੀ। ਪ੍ਰਭੂ, ਨਰਮਾਈ ਨਾਲ ਸਾਡਾ ਸੁਧਾਰ ਕਰਨਾ ਮੇਰੇ ਪ੍ਰਭੂ ਜੀ। ਔਰ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਇਹ ਕਲੀਸਿਆ ਮੇਰੇ ਪਿਤਾ ਪਰਮੇਸ਼ਵਰ ਇਸ ਵਰ੍ਹੇ ਦੇ ਵਿੱਚ ਤੁਹਾਡੇ ਖੰਭਾਂ ਹੇਠ ਛੁਪੀ ਰਹੇ ਮੇਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਅਸੀਂ ਯਕੀਨ ਕਰਦੇ ਹਾਂ ਕਿ ਕੋਈ ਵੀ ਆਫਤ ਇਸ ਕਲੀਸਿਆ ਦੇ ਉੱਤੇ ਨਹੀਂ ਆ ਸਕਦੀ, ਕਿਉਂਕਿ ਪ੍ਰਭੂ, ਇਸ ਕਲੀਸਿਆ ਦੇ ਉੱਤੇ ਤੁਸੀਂ ਆਪਣੀ ਛਾਂ ਕੀਤੀ ਆ ਮੇਰੇ ਪ੍ਰਭੂ ਜੀ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ, ਭਾਵੇਂ 1000 ਸਾਡੇ ਮੁੱਢ ਤੇ 10,000 ਸਾਡੇ ਸੱਜੇ ਹੱਥ ਡਿੱਗਣ, ਪਰ ਆਉਣ ਵਾਲੇ ਸਮੇਂ ਦੀ ਇੱਕ ਵੀ ਵਬਾ ਇਸ ਕਲੀਸਿਆ ਦੇ ਨੇੜੇ ਨਾ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ। ਨਾ ਰਾਤ ਨੂੰ ਉਜਾੜਨ ਵਾਲੀਆਂ ਚੀਜ਼ਾਂ, ਨਾ ਦਿਨ ਨੂੰ ਉਜਾੜਨ ਵਾਲੀਆਂ ਚੀਜ਼ਾਂ, ਇੱਕ ਵੀ ਬੁਰੀ ਚੀਜ਼ ਇਸ ਕਲੀਸਿਆ ਦੇ ਨੇੜੇ ਨਾ ਆਵੇ। ਹਰ ਹਥਿਆਰ ਜਿਹੜਾ ਕਲੀਸਿਆ ਦੇ ਵਿਰੁੱਧ ਬਣਾਇਆ ਜਾ ਰਿਹਾ ਆ, ਹਰ ਹਥਿਆਰ ਜਿਹੜਾ ਪਰਮੇਸ਼ਵਰ ਦੇ ਠਹਿਰਾਇਆ ਹੋਇਆਂ ਦੇ ਵਿਰੁੱਧ ਬਣਾਇਆ ਜਾ ਰਿਹਾ ਆ ਜਾਂ ਬਣ ਚੁੱਕਿਆ ਆ, ਅੱਜ ਉਹ ਖੁੰਢਾ ਹੋ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅੱਜ ਉਹਦੇ ਸਾਰੇ ਵਾਰਾਂ ਨੂੰ ਅਸੀਂ ਰੱਦ ਕਰ ਦਿੰਨੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਪ੍ਰਭੂ, ਮੈਂ ਪ੍ਰਾਰਥਨਾ ਕਰਦੀ 2022 ਭਾਰਤ ਦੇਸ਼ ਦੀ ਬੇਦਾਰੀ ਦਾ ਸਾਲ ਹੋਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ, ਇੱਕ ਵੱਡਾ ਰਿਵਾਈਵਲ ਇੰਡੀਆ ਦੇ ਵਿੱਚ ਆਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਮੇਰੇ ਖੁਦਾਵੰਦ ਖੁਦਾ, ਉੱਥੇ ਤੱਕ ਅਸੀਂ ਪਹੁੰਚ ਸਕੀਏ ਪ੍ਰਭੂ, ਜਿੱਥੇ ਤੱਕ ਅਸੀਂ ਸੋਚਿਆ ਨਹੀਂ ਅਜੇ ਮੇਰੇ ਪ੍ਰਭੂ ਜੀ। ਔਰ ਪ੍ਰਭੂ, ਉੱਥੇ ਤੱਕ ਪਹੁੰਚਣ ਦੇ ਲਈ ਮੇਰੇ ਪ੍ਰਭੂ, ਸਾਨੂੰ ਤੁਹਾਡੀ ਮਦਦ, ਅਗਵਾਈ ਤੇ ਜ਼ੋਰ ਦੀ ਜ਼ਰੂਰਤ ਹੈ ਮੇਰੇ ਪ੍ਰਭੂ। ਸਾਨੂੰ ਤੁਹਾਡੇ ਵੱਲੋਂ ਕੀਤੇ ਤੇ ਠਹਿਰਾਏ ਹੋਏ ਇੰਤਜ਼ਾਮ ਦੀ ਜ਼ਰੂਰਤ ਹੈ ਮੇਰੇ ਪ੍ਰਭੂ ਜੀ। ਪ੍ਰਭੂ, ਸਾਨੂੰ ਤੁਹਾਡੇ ਦੂਤਾਂ ਦੀ ਰਖਵਾਲੀ ਦੀ ਜ਼ਰੂਰਤ ਹੈ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ, ਜਿੰਨੀਆਂ ਸੇਵਕਾਈਆਂ ਨੂੰ ਤੁਸੀਂ ਠਹਿਰਾਇਆ ਆ ਮੇਰੇ ਪ੍ਰਭੂ, ਤੁਹਾਡੇ ਦੂਤਾਂ ਦੀ ਵਾੜ ਉਹਨਾਂ ਦੇ ਦੁਆਲੇ ਲੱਗ ਜਾਏ ਮੇਰੇ ਖੁਦਾਵੰਦ ਖੁਦਾ ਜੀ। ਤੁਹਾਡਾ ਕਿਰਪਾ ਵਾਲਾ ਹੱਥ ਉਹਨਾਂ ਸੇਵਕਾਈਆਂ ਦੇ ਨਾਲ ਹੋਏ ਮੇਰੇ ਪ੍ਰਭੂ ਜੀ। ਔਰ ਆਤਮਾ ਦੀ ਅਗਵਾਈ ਤੇ ਮੇਰੇ ਪਰਮੇਸ਼ਵਰ ਦਾ ਮਸਹ ਉਹਨਾਂ ਦਾਸਾਂ ਦਾਸੀਆਂ ਦੇ ਉੱਤੇ ਹੋਵੇ ਮੇਰੇ ਪ੍ਰਭੂ, ਤਾਂ ਜੋ ਇਸ ਵਰੇ ਦੇ ਵਿੱਚ ਮੇਰੇ ਪ੍ਰਭੂ ਪਹਿਲਾਂ ਨਾਲੋਂ ਦੁੱਗਣੇ ਉਤਸ਼ਾਹ ਦੇ ਨਾਲ ਉਹ ਖੁਸ਼ਖਬਰੀ ਦਾ ਪ੍ਰਚਾਰ ਕਰਨ, ਸਵਰਗ ਰਾਜ ਦਾ ਪ੍ਰਚਾਰ ਕਰਨ ਔਰ ਤੌਬਾ ਦਾ ਪ੍ਰਚਾਰ ਕਰਨ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ, ਜਿੰਨੇ ਵੀ ਭੈਣ ਭਰਾ ਟੈਲੀਵਿਜ਼ਨ ਸਕਰੀਨ ਤੇ ਇਸ ਪ੍ਰਾਰਥਨਾ ਦੇ ਨਾਲ ਜੁੜੇ ਹੋਏ ਆ ਪ੍ਰਭੂ, ਇਹਨਾਂ ਦੇ ਘਰਾਂ ਦੇ ਵਿੱਚ ਵੱਡੀ ਆਸ਼ੀਸ਼ ਮੰਗਦੇ ਆ ਮੇਰੇ ਪ੍ਰਭੂ। ਇਹਨਾਂ ਦੇ ਧੀਆਂ ਪੁੱਤਰਾਂ ਦੇ ਜੀਵਨ 'ਚ ਆਸ਼ੀਸ਼ ਮੰਗਦੇ ਆ ਮੇਰੇ ਪ੍ਰਭੂ ਜੀ। ਪ੍ਰਭੂ, ਮੰਗਦੇ ਆ ਕਿ ਇਹ ਵਰਾ ਇਹਨਾਂ ਦੀਆਂ ਬਿਮਾਰੀਆਂ ਦਾ ਨਹੀਂ ਪਰ ਗਵਾਹੀਆਂ ਦਾ ਹੋਵੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਇਹ ਵਰਾ ਇਹਨਾਂ ਦੀ ਗੁਲਾਮੀ ਦਾ ਨਹੀਂ ਪਰ ਛੁਟਕਾਰੇ ਦਾ ਹੋਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਇਹ ਵਰਾ ਇਹਨਾਂ ਦੀ ਨਿਰਾਸ਼ਾ ਦਾ ਨਹੀਂ ਪਰ ਆਸ ਦੇ ਪੂਰੇ ਹੋ ਜਾਣ ਦਾ ਹੋਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਪ੍ਰਭੂ ਜੀ, ਇਹ ਵਰਾ ਵਿਛੋੜੇ ਦਾ ਨਹੀਂ ਪਰ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਦਾ ਹੋਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ ਜੀ। ਪ੍ਰਭੂ ਪਿਤਾ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਪ੍ਰਭੂ, ਆਪਣੀ ਨਿਹਚਾ ਵਾਲੀ ਢਾਲ, ਉਹ ਨਿਹਚਾ ਪ੍ਰਭੂ ਜਿਹੜੀ ਤੁਸੀਂ ਆਪਣੇ ਯੋਧੇ ਤੇ ਸੂਰਬੀਰਾਂ ਨੂੰ ਦਿੰਦੇ ਆ ਕਿ ਨਿਹਚਾ ਦੇ ਅੱਗੇ ਜਿਹਦੇ ਨਾਲ ਪਹਾੜ ਉਖੜ ਜਾਂਦੇ ਆ, ਪ੍ਰਭੂ, ਉਹ ਨਿਹਚਾ ਦੀ ਢਾਲ The Open Door Church Jesus Healing Ministry ਦੇ ਹੱਥਾਂ ਵਿੱਚ ਦੇ ਦਿਓ ਮੇਰੇ ਪ੍ਰਭੂ ਜੀ, ਤਾਂ ਜੋ ਹਰੇਕ ਹਥਿਆਰ ਜਿਹੜਾ ਨਿਹਚਾ ਨੂੰ ਕਮਜ਼ੋਰ ਕਰਨ ਵਾਲਾ ਆ, ਉਹ ਢਾਲ ਦੇ ਉੱਤੇ ਲੱਗਦਿਆਂ ਹੀ ਬੇਅਸਰ ਹੋ ਜੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਔਰ ਨਿਹਚਾ ਇੰਨੀ ਮਜ਼ਬੂਤ ਹੋਏ ਮੇਰੇ ਪ੍ਰਭੂ, ਪ੍ਰਭੂ, ਉਹ ਤੁਹਾਡੇ ਵੱਲੋਂ ਠਹਿਰਾਈ ਹੋਈ ਨਿਹਚਾ ਹੋਏ। ਔਰ ਮੇਰੇ ਪਿਤਾ ਪਰਮੇਸ਼ਵਰ, ਅੱਜ ਹੁਣੇ ਤੋਂ ਹੀ ਉਹ ਪਹਾੜਾਂ ਨੂੰ ਉਖਾੜਨ ਦੇ ਵਿੱਚ ਕਾਮਯਾਬ ਹੋ ਜੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਹਰ ਉਹ ਪਹਾੜ ਜਿਹੜਾ ਚਰਚ ਕਲੀਸਿਆ ਦੀ ਤਰੱਕੀ ਦੇ ਰਾਹ ਵਿੱਚ ਰੁਕਾਵਟ ਬਣਿਆ, ਅੱਜ ਉਖੜ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਹਰ ਉਹ ਪਹਾੜ ਜਿਹੜਾ ਕਲੀਸਿਆ ਨੂੰ ਵਧਣ ਤੋਂ ਰੋਕਦਾ, ਉਖੜ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰ ਉਹ ਪਹਾੜ ਜਿਹੜਾ ਸੇਵਕਾਈ ਦੇ ਇੰਤਜ਼ਾਮਾਂ ਨੂੰ ਰੋਕਦਾ, ਉਖੜ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਉਹ ਪਹਾੜ ਜਿਹੜਾ ਸੇਵਕਾਈ ਅਤੇ ਕਲੀਸਿਆ ਦੀ ਬਰਕਤ ਦੇ ਰਾਹ ਵਿੱਚ ਰੁਕਾਵਟ ਬਣਿਆ, ਉਖੜ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਮੇਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ, ਇਸ ਕਲੀਸਿਆ ਨੂੰ ਸਰਕਾਰੇ ਦਰਬਾਰੇ ਜਿੱਤ ਮਿਲੇ, ਫਤਿਹ ਮਿਲੇ ਪ੍ਰਭੂ ਯਿਸੂ ਜੀ ਦੇ ਨਾਮ 'ਚ। ਜਦ ਯਹੋਵਾ ਸਾਡੇ ਵੱਲ ਆ ਤੇ ਸਾਡਾ ਵਿਰੋਧੀ ਕੌਣ ਹੋ ਸਕਦਾ ਹੈ? ਮੇਰੇ ਪ੍ਰਭੂ, ਤੁਹਾਡਾ ਪੱਖ ਸਦਾ ਹੀ ਸਾਡੇ ਨਾਲ ਹੋਵੇ ਮੇਰੇ ਪ੍ਰਭੂ ਜੀ। ਪ੍ਰਭੂ ਜੀ, ਤੁਹਾਡਾ ਪੱਖ ਤੁਹਾਡੇ ਦਾਸ ਦੇ ਉੱਤੇ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਆਪ ਜੀ ਦਾ ਦਾਸ ਜਿਸ ਜਗ੍ਹਾ ਤੇ ਖੜਾ ਹੋ ਜਾਏ ਮੇਰੇ ਪ੍ਰਭੂ, ਤੁਹਾਡਾ ਭੈ ਕੌਮਾਂ ਦੇ ਵਿੱਚ ਪੈ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਜਦ ਤੁਹਾਡਾ ਦਾਸ ਤੁਰੇ ਤੇ ਮੂਸਾ ਦੇ ਵਾਂਗ ਸਮੁੰਦਰ ਦੋ ਫਾੜ ਹੋ ਜਾਣ, ਜਿੱਦਾਂ ਮੂਸਾ ਦੇ ਅੱਗੋਂ ਹੋ ਗਏ, ਤਾਂ ਪ੍ਰਭੂ ਤੁਹਾਡਾ ਦਾਸ ਕਲੀਸਿਆ ਨੂੰ ਲੈ ਕੇ ਸੁੱਕੀਆਂ ਥਾਵਾਂ ਥਾਣੀ ਲੰਘ ਜਾਏ ਪ੍ਰਭੂ ਯਿਸੂ ਜੀ ਦੇ ਨਾਮ 'ਚ। ਐ ਮੇਰੇ ਖੁਦਾਵੰਦ ਖੁਦਾ, ਜਦੋਂ ਤੁਹਾਡਾ ਦਾਸ ਹੱਥ ਚੁੱਕ ਕੇ ਦੁਆਵਾਂ ਕਰੇ ਤਾਂ ਮੇਰੇ ਪ੍ਰਭੂ ਅਸਮਾਨ ਖੁੱਲਣ ਤੇ ਬੰਦ ਹੋਣ ਪ੍ਰਭੂ ਯਿਸੂ ਜੀ ਦੇ ਨਾਮ 'ਚ ਮੇਰੇ ਪ੍ਰਭੂ ਜੀ। ਔਰ ਪ੍ਰਭੂ, ਕਾਲ ਦੇ ਦਿਨਾਂ ਦੇ ਵਿੱਚ ਵੀ ਆਪਣੇ ਦਾਸ ਲਈ ਤੇ ਇਸ ਕਲੀਸਿਆ ਦੇ ਲਈ ਕਾਵਾਂ ਨੂੰ ਹੁਕਮ ਦਿਓ ਕਿ ਉਹ ਮੁਹੱਈਆ ਕਰਨ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ, ਕਿਉਂਕਿ ਪ੍ਰਭੂ ਤੁਸੀਂ ਮੁਹੱਈਆ ਕਰਨ ਵਾਲੇ ਪਰਮੇਸ਼ਵਰ ਹੋ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਇਸ ਕਲੀਸਿਆ ਦੇ ਉੱਤੋਂ ਗਰੀਬੀ ਦੇ ਬੰਧਨਾਂ ਨੂੰ ਤੋੜਿਆ ਮੇਰੇ ਪ੍ਰਭੂ। ਅਸੀਂ ਧੰਨਵਾਦ ਕਰਦੇ ਇਸ ਕਲੀਸਿਆ ਦੇ ਉੱਤੋਂ ਬਿਮਾਰੀ ਦੇ ਬੰਧਨਾਂ ਨੂੰ ਤੋੜਿਆ ਮੇਰੇ ਪ੍ਰਭੂ ਜੀ। ਸ਼ੈਤਾਨ ਦੇ ਲਾਏ ਹੋਏ ਸਾਰੇ ਜੂਲਿਆਂ ਨੂੰ ਤੋੜ ਦਿੱਤਾ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਪ੍ਰਭੂ ਜੀ। ਔਰ ਅਸੀਂ ਪ੍ਰਾਰਥਨਾ ਕਰਦੇ ਨਵੇਂ ਵਰੇ ਵਿੱਚ ਮੇਰੇ ਪ੍ਰਭੂ ਜੀ, ਨਵੇਂ ਉਤਸ਼ਾਹ ਦੇ ਨਾਲ, ਨਵੀਂ ਉਮੰਗ ਦੇ ਨਾਲ, ਨਵੇਂ ਜ਼ੋਰ ਦੇ ਨਾਲ, ਤਾਜ਼ਾ ਮਸਹ ਦੇ ਨਾਲ ਮੇਰੇ ਪ੍ਰਭੂ ਅਸੀਂ ਤੁਹਾਡੀ ਖਿਦਮਤ ਦੇ ਵਿੱਚ ਲੱਗੇ ਰਹੀਏ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਇਸ ਕਲੀਸਿਆ ਦੇ ਬਜ਼ੁਰਗਾਂ ਤੋਂ ਲੈ ਕੇ ਇਸ ਕਲੀਸਿਆ ਦੇ ਬੱਚਿਆਂ ਤੱਕ ਮੇਰੇ ਪ੍ਰਭੂ ਦੁਆ ਮੰਗਦੇ ਹਾਂ ਕਿ ਸਾਡੇ ਸਭਨਾਂ ਦੇ ਨਾਮ ਜੀਵਨ ਦੀ ਪੋਥੀ ਵਿੱਚ ਲਿਖੇ ਜਾਣ ਮੇਰੇ ਪ੍ਰਭੂ ਜੀ। ਮੇਰੇ ਖੁਦਾਵੰਦ ਖੁਦਾ, ਇਸ ਕਲੀਸਿਆ ਨੂੰ, ਇਸ ਕਲੀਸਿਆ ਦੇ ਦਾਸਾਂ ਨੂੰ, ਮੈਨੇਜਮੈਂਟ ਨੂੰ, ਵੋਲੰਟੀਅਰਸ ਨੂੰ, ਇਸ ਕਲੀਸਿਆ ਦੇ ਨਾਲ ਜੁੜੇ ਹੋਏ ਹਰੇਕ ਇਨਸਾਨ ਨੂੰ ਪ੍ਰਭੂ ਨਰਕ ਦੀ ਅੱਗ ਤੋਂ ਬਚਾਇਓ ਮੇਰੇ ਪ੍ਰਭੂ ਜੀ, ਆਉਣ ਵਾਲੀ ਤਬਾਹੀ ਤੋਂ ਬਚਾਇਓ ਮੇਰੇ ਪ੍ਰਭੂ ਜੀ। ਔਰ ਪ੍ਰਾਰਥਨਾ ਕਰਦੇ ਆਉਣ ਵਾਲੇ ਸਾਲ ਦੇ ਵਿੱਚ ਮੇਰੇ ਪ੍ਰਭੂ ਇਸ ਕਲੀਸਿਆ ਦਾ ਹਰ ਮੈਂਬਰ ਤੁਹਾਡਾ ਮਨ ਭਾਉਂਦਾ ਬੱਚਾ ਬਣੇ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਜਿੱਦਾਂ ਆਉਣ ਵਿੱਚ ਆਪਣੇ ਲੋਕਾਂ ਦੀ ਅਗਵਾਈ ਕੀਤੀ, ਜਾਣ ਵਿੱਚ ਵੀ ਆਪਣੇ ਲੋਕਾਂ ਦੇ ਅੰਗ ਸੰਗ ਹੋਣਾ, ਜਿਹੜੇ ਘਰਾਂ ਵਿੱਚ ਬੈਠੇ ਸੁਣ ਰਹੇ ਆ ਮੇਰੇ ਪ੍ਰਭੂ, ਇਹਨਾਂ ਭੈਣਾਂ ਭਰਾਵਾਂ ਦੇ ਅੰਗ ਸੰਗ ਹੋਣਾ ਮੇਰੇ ਪ੍ਰਭੂ। ਤੁਹਾਡਾ ਪਾਕ ਰੂਹ ਇਹਨਾਂ ਦੇ ਨਾਲ ਗੱਲਾਂ ਕਰੇ ਮੇਰੇ ਪਿਤਾ ਪਰਮੇਸ਼ਵਰ, ਤੁਹਾਡੇ ਦੂਤ ਇਹਨਾਂ ਦੀ ਰਾਖੀ ਕਰਨ, ਤੁਹਾਡਾ ਵਚਨ ਸਾਡੇ ਦਿਲਾਂ ਦੇ ਵਿੱਚ ਜੜ ਫੜੇ, ਤੁਹਾਡਾ ਨੂਰ ਸਾਡੇ ਚਿਹਰਿਆਂ ਤੇ ਚਮਕੇ ਮੇਰੇ ਪ੍ਰਭੂ, ਸਾਡੇ ਸੁਭਾਅ ਵਿੱਚ ਤੁਹਾਡਾ ਸੁਭਾਅ ਨਜ਼ਰ ਆਏ ਮੇਰੇ ਪ੍ਰਭੂ, ਸਾਡੇ ਕੰਮਾਂ 'ਚੋਂ ਤੁਹਾਡੇ ਕੰਮ ਨਜ਼ਰ ਆਉਣ ਔਰ ਸਾਡੇ ਨੇੜੇ ਖਲੋਣ ਵਾਲਿਆਂ ਨੂੰ ਸਾਡੇ ਅੰਦਰੋਂ ਤੁਹਾਡੀ ਮਹਿਕ ਆਏ ਮੇਰੇ ਪ੍ਰਭੂ ਜੀ। ਪ੍ਰਭੂ, ਇਸ ਬੇਨਤੀ ਨੂੰ ਸਵੀਕਾਰ ਕਰੋ। ਇਹ ਸਾਰੀ ਪ੍ਰਾਰਥਨਾ ਸਾਡੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ ਪਿਤਾ ਪਰਮੇਸ਼ਵਰ ਜੀ ਦੇ ਕੋਲੋਂ ਮੰਗਦੇ ਹਾਂ।